ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਬਣਾਉਂਦੇ ਪਏ ਹਾਂ ਸੁੱਕੀ ਬੌਲੀ। ਤੇ ਇਹ ਜਿਹੜੀ ਬੌਲੀ ਆਪਾਂ ਪੂਰੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਅਗਲੀ ਵੱਡੀ ਵੀਡੀਓ 'ਚ ਦਿਖਾਵਾਂਗੇ, ਕਿੱਦਾਂ ਦੁੱਧ ਪਾਇਆ ਵਾ, ਹੈ ਨਾ, ਪੂਰੀ ਰੈਸਪੀ ਦੱਸਾਂਗੇ। ਇਹ ਤਾਂ ਹੁਣ ਸਾਡੀ ਥੋੜ੍ਹੀ ਬਣ ਚੁੱਕੀ, ਕੰਪਲੀਟ ਹੋ ਹੀ ਗਈ ਆ, ਥੋੜ੍ਹੀ ਰਹਿ ਗਈ ਆ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਦਿਖਾ ਦਈਏ ਕਿ ਕਿਸ ਤਰ੍ਹਾਂ ਬਣਦੀ ਹੈ ਸੁੱਕੀ ਬੌਲੀ। ਇਹਨੂੰ ਅਸੀਂ ਲਗਾਤਾਰ ਹਿਲਾਉਣਾ ਵਾ ਤੇ ਇਹਨੂੰ ਆਪਾਂ ਥੱਲੇ ਨਹੀਂ, ਨੀਚੇ ਨਹੀਂ ਲੱਗਣ ਦੇਣਾ, ਕਿਉਂਕਿ ਜੇ ਨੀਚੇ ਲੱਗ ਗਈ ਫਿਰ ਇਹਦਾ ਟੇਸਟ ਥੋੜ੍ਹਾ ਹੋਰ ਹੋ ਜਾਂਦਾ ਵਾ ਤੇ ਨਾਲੇ ਇਹਦਾ ਕਲਰ ਵੀ ਜਿਹੜਾ ਚੇਂਜ ਹੋ ਜਾਂਦਾ ਵਾ। ਹੁਣ ਅਸੀਂ ਇਹਦੇ ਵਿੱਚ ਖੰਡ ਵੀ ਪਾਈ ਹੋਈ ਆ ਤੇ ਆਪਾਂ ਇਹਦਾ ਪਾਣੀ ਜਿਹੜਾ ਪੂਰਾ ਸੁਕਾ ਦੇਣਾ ਵਾ ਪੂਰੀ ਤਰ੍ਹਾਂ।
1 ਮਿੰਟ ਦੀ ਹੋ ਗਈ।
ਇਹਦਾ ਜਿਹੜਾ ਪਾਣੀ ਆਪਾਂ ਬਿਲਕੁਲ ਵਿੱਚ ਰਹਿਣ ਨਹੀਂ ਦੇਣਾ ਹੈਗਾ। ਤੇ ਜੇਕਰ ਤੁਸੀਂ ਚਾਹੋ, ਹੈ ਨਾ, ਸਾਡੀ ਮੱਝ ਦਾ ਦੁੱਧ ਵੈਸੇ ਕੱਲ੍ਹ ਹੀ ਸੂਈ ਆ, ਦੂਸਰੇ ਦਿਨ ਦਾ ਵਾ। ਜੇਕਰ ਚਾਹੋ ਤੁਸੀਂ ਇਹਦੇ ਵਿੱਚ ਵੇਸਣ ਭੁੰਨ ਕੇ, ਹੈ ਨਾ, ਉਹ ਵੀ ਮਿਕਸ ਕਰਕੇ ਉਸ ਤਰੀਕੇ ਨਾਲ ਵੀ ਬਣਾਈ ਜਾਂਦੀ ਆ। ਤੇ ਸਿੰਪਲ ਤਰੀਕੇ ਨਾਲ ਤਾਂ ਇੱਦਾਂ ਹੀ ਬਣਦੀ ਆ, ਇੱਦਾਂ ਵੈਸੇ ਜ਼ਿਆਦਾ ਸਵਾਦ ਲੱਗਦੀ ਹੈ। ਵੇਸਣ ਵੀ ਭੁੰਨ ਕੇ ਤੇ ਵਿੱਚ ਖੰਡ ਪਾ ਕੇ, ਹੈ ਨਾ, ਉਹ ਵੀ ਬਹੁਤ ਵਧੀਆ ਬਣਦੀ। ਜੇ ਵੇਸਣ ਨਾ ਹੋਵੇ, ਆਟਾ ਪਾ ਕੇ ਵੀ ਬਣ ਜਾਂਦੀ ਆ। ਤੇ ਪਰ ਜਿਹੜੀ ਇਸ ਤਰੀਕੇ ਨਾਲ ਬਣਾਈ ਹੈ, ਬਹੁਤ ਵਧੀਆ ਬਣਦੀ ਆ। ਤੇ ਅਸੀਂ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਬਣਾਉਣ ਡਏ ਹਾਂ, ਅਸੀਂ ਵਿੱਚ ਵੇਸਣ ਵੂਸਣ ਕੁਝ ਵੀ ਨਹੀਂ ਪਾਇਆ। ਇਹਦਾ ਟੇਸਟ ਆਪਾਂ ਨੂੰ ਬਿਲਕੁਲ ਜਿਹੜਾ ਮਿਲਕ ਕੇਕ ਦੀ ਤਰ੍ਹਾਂ ਆਉਂਦਾ ਵਾ। ਲਓ ਜੀ, ਬੌਲੀ ਜਿਹੜੀ ਸਾਡੀ ਬਣ ਚੁੱਕੀ, ਹੁਣ ਪਾਣੀ ਇਹਦੇ ਵਿੱਚੋਂ ਨਹੀਂ ਨਿਕਲਦਾ ਪਿਆ, ਖੰਡ ਵੀ ਜਿਹੜੀ ਮਿਕਸ ਹੋ ਚੁੱਕੀ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵੀਡੀਓ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।